ਬਿਲਕੁਲ ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ, ਵੀਰ ਸੀ। ਬਿਲਕੁਲ ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ, ਵੀਰ ਸੀ। ਬਿਲਕੁਲ ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ, ਵੀਰ ਸੀ। ਬਿਲਕੁਲ ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ, ਵੀਰ ਸੀ। ਬਿਲਕੁਲ ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ, ਵੀਰ ਸੀ।